ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 2:30 ਵੱਜ ਗਏ ਆ ਤੇ ਨਹਾ ਨੂਹ ਲਿਆ ਸੀਗਾ ਮੈਂ, ਫਿਰ ਲਾਈਟ ਵਗੈਰਾ ਆ ਗਈ ਤੇ ਮੁੜ ਕੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਰੋਟੀ ਪਾਣੀ ਦਾ। ਤੇ ਇੱਧਰ ਆਪਾਂ ਅੱਜ ਚਾਦਰਾਂ ਵਗੈਰਾ ਧੋਤੀਆਂ ਸੀਗੀਆਂ, ਕੱਪੜੇ, ਤੇ ਹਵਾ ਚੱਲ ਰਹੀ ਆ, ਮੌਸਮ ਤਾਂ ਠੀਕ ਆ, ਵਧੀਆ ਆ, ਠੰਡਾ ਆ। ਤੇ ਸਮਰ ਹੁਣੇ ਸੁੱਤਾ, ਅੱਜ ਸਵੇਰ ਦਾ ਇਹ ਸੁੱਤਾ ਨਹੀਂ। ਤੇ ਅੱਜ ਆਪਾਂ ਫਿਰ ਮੈਂ ਨਾ ਛੋਲੇ ਭੇਂ ਕੇ ਸਵੇਰ ਦੇ ਰੱਖ ਦਿੱਤੇ ਸੀਗੇ ਤੇ ਇੱਧਰ ਆਹ ਦੇ ਛੋਲੇ ਆਪਣੇ ਭੇਂਤੇ ਹੋਏ ਆ, ਇਹ ਬਣਾਵਾਂਗੇ। ਤੇ ਦੁਪਹਿਰੇ ਆਪਾਂ ਬਣਾ ਲਏ ਸੀਗੇ ਜੀ ਚੌਲ, ਆਲੂ ਤੇ ਇੱਦਾਂ ਬੜੀਆਂ ਵਗੈਰਾ ਇੱਦਾਂ ਪਾ ਕੇ ਮੈਂ ਬਣਾ ਲਏ ਸੀਗੇ। ਤੇ ਬਾਕੀ ਹੁਣ ਮੈਂ ਨਾ ਸਮਰ ਨੂੰ ਸੁਲਾ ਕੇ ਹਟੀ ਸੀ ਹਜੇ, ਤੇ ਹੁਣ ਮੈਂ ਲੱਗੀ ਹਾਂ ਜੀ ਸੀਣ। ਸਲਵਾਰ ਦੀ ਮੈਂ ਕਟਿੰਗ ਕਰ ਲਈ ਸੀਗੀ ਤੇ ਕੱਲ੍ਹ ਆਇਆ ਸੀ ਸੂਟ ਆਪਾਂ ਨੂੰ, ਤੇ ਹੁਣ ਮੈਂ ਇਹ ਸੀਊਂਗੀ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਕੀ ਕਹਿੰਦੀ? ਆ ਦੇਖ ਕੇ ਖਾਵੀਂ ਪੁੱਤ, ਸੁੰਡੀਆਂ ਸੁੰਡੀਆਂ ਹੁੰਦੀਆਂ ਵਿੱਚ। ਦੇਖ ਲੈ ਪਹਿਲਾਂ ਕੱਟ ਕੱਟ ਲੈ। ਸਵੇਰੇ ਨੂੰ ਪੁੱਛਿਆ, 120 ਰੁਪਏ ਕਿਲੋ, 2 ਕਿਲੋ।
ਇਹ ਹੁਣ ਸੁੰਡੀਆਂ ਜੋ ਪੈਂਦੀਆਂ ਤਾਂ ਕਰਕੇ ਮਹਿੰਗੇ।
ਤੇ ਭਰਾ ਦੇ ਕਿੰਨਾ ਸੋਹਣਾ ਲੱਗਦਾ ਨਾ।
ਇਹ ਜਦੋਂ ਤੁਸੀਂ ਉੱਤੇ ਨੀ ਵਿਛਾਉਣ ਨੂੰ ਦਿੱਤਾ ਸੀ?
ਆਹੋ।
ਬੇਸਮਰ ਦੇ ਥੱਲੇ ਵਿਛਾ ਦੇ।
ਭਰਾ ਦੇ ਕਿੰਨਾ ਸੋਹਣਾ ਲੱਗਦਾ।
ਮੈਂ ਏਦਾਂ ਲਾ ਲਿਆ। ਅਸੀਂ ਫਿਰ ਆ ਇੱਥੇ ਜੋੜ ਜਿਹਾ ਪਿਆ, ਪਤਾ ਨਹੀਂ ਲੱਗਦਾ ਓਦਾਂ ਦੂਰੋਂ। ਯਾਰ ਨਾ ਦੀਦੀ, ਏਦਾਂ ਜਿੱਦਾਂ ਆਪਾਂ ਤੜਕਾ ਲਾਈਦਾ ਨਾ, ਤੇ ਛਿੱਟੇ ਛੁੱਟੇ ਪੈਂਦੇ ਤੇ ਕਾਲੀ ਹੋਈ ਸੀ ਕੰਧ, ਰੰਗ ਵੀ ਕੀਤਾ ਤੇ ਪਹਿਲਾਂ।
ਅੱਛਾ।
ਪਿੱਛੇ ਆਹ ਕੰਧ ਨੂੰ ਕੀਤਾ ਸੀ ਤੇ ਆਹ ਵਾਲੀ ਨੂੰ। ਉਹ ਫੇਰ ਕਾਲਾ ਜਿਹਾ ਹੋ ਗਿਆ, ਫੇਰ ਅਸੀਂ ਆਹੀ ਲਾ ਤੇ ਇਹਦੇ ਤੇ ਹੁਣ ਕੱਪੜਾ ਜਿਹਾ ਫੈਲ ਜਾਂਦਾ ਆ।
ਹਾਂ।
ਫਿਰ ਸਾਬਣ ਜਿਹਾ ਮੈਂ ਫੇਰ ਕੇ ਉਹ ਲਾ ਦਿੰਦੀ ਹਾਂ। ਇਹ ਪਿਆ ਸੀਗਾ।
ਇੱਥੇ ਵੀ ਲਾ ਲਓ।
ਹਾਂ, ਇੱਧਰ ਪਿਆ ਦੇ ਹੋਰ ਲਾਇਆ ਟੋਟਾ।
ਹਾਂ ਹਾਂ।
ਇਹ ਨਵਾਂ ਹੀ ਫਿਰ ਉਦੋਂ ਪਿਆ ਸੀ ਇਹ, ਤਾਂ ਫਿਰ ਹੋਰ ਲਾਇਆ ਇੱਧਰਲੇ ਪਾਸੇ। ਇਹ ਵੀ ਟੂਟੀ ਦੇ ਨਾਲ ਨਾਲ ਨਾ ਉਹ ਰੰਗ ਜਿਹਾ ਲੈ ਕੇ ਹੋਰ ਤਰ੍ਹਾਂ ਹੋਇਆ ਸੀ। ਸਾਨੂੰ ਹੁਣ ਕਿੰਨਾ ਚਿਰ ਹੋ ਗਿਆ ਇਹ ਲਾਏ ਨੂੰ। ਸਮਾਂ ਅਸੀਂ ਵੀਡੀਓ ਨਹੀਂ ਬਣਾਉਂਦੇ, YouTube ਤੇ ਪਾਈ ਦੀ ਆ।
ਆਹੋ।
ਤੇ ਉਹ ਇਹ ਵਾਲੇ ਨੂੰ ਬਲੌਗ ਬਹੁਤ ਆਏ, ਵਿਊ ਬਹੁਤ ਆਏ।
ਹੈ ਤਾਂ।
ਹਾਂ, 3-4 ਹਜ਼ਾਰ ਜਣਿਆਂ ਨੇ ਦੇਖਿਆ।
ਹਾਂ ਹਾਂ।
ਆ ਜਦੋਂ ਲਾਇਆ ਸੀ ਅਸੀਂ ਬਣਾਈ।
ਤੁਸੀਂ ਆ ਦੇ ਆਹ ਬਣਾ ਲੈਂਦੇ ਆ, ਉਹ ਕਿਹੜੀ ਹੈ ਤੁਹਾਡਾ ਉਹ ਆਈਡੀ?
ਸਾਡੇ Radhika Daljeet Vlogs.
ਅੱਛਾ।
ਅਸੀਂ ਕਰਦੇ ਹੀ ਬਣਾਉਂਦਾ, ਮੈਂ ਪੂਜਾ ਨੂੰ ਦੱਸਣਾ ਸੀਗਾ।
ਕੀ ਕਰਦੇ, ਮੈਂ ਤਾਂ ਰੋਜ਼ ਪਾ ਲਿਆ ਕਰਦੀ ਤੈਨੂੰ ਚੱਕ ਚੱਕ ਕੇ।
ਆਹੋ, ਤੇ ਉਹ ਪੂਜਾ ਦਾ ਨੰਬਰ ਹੀ ਨਹੀਂ, WhatsApp ਚੱਲਦਾ ਹੀ ਨਹੀਂ ਉੱਤੇ ਖਰਿਆ। ਆਹੋ।
ਹਾਂਜੀ, ਲਓ ਜੀ, ਤੜਕਾ ਆਪਣਾ ਲੱਗ ਗਿਆ ਆ ਤੇ ਬਾਹਰ ਆਪਣੇ ਆਏ ਆ ਦੀਦੀ ਹੁਣੀ, ਨਨਾਣ ਮੇਰੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਪਤਾ ਨਹੀਂ ਦੱਸਿਆ ਸ਼ਾਇਦ। ਤੇ ਉਹ ਬੈਠੇ ਆ ਹੁਣ, ਮੰਮੀ ਨਾਲ ਗੱਲਾਂ ਗੁੱਲਾਂ ਕਰਦੇ ਪਏ ਆ ਤੇ ਮੈਂ ਤੜਕਾ ਲਾ ਲਿਆ ਇੱਧਰ। ਤੇ ਦੀਦੀ ਦੇ ਇੱਧਰ ਮਤਲਬ ਨਨਾਣ ਦੀ ਰਿਸ਼ਤੇਦਾਰੀਆਂ ਕਾਫੀ ਆ ਤੇ ਉੱਥੇ ਮੈਨੂੰ ਨਾਲ ਦੀਦੀ ਦੇ ਜਾਣਾ ਪਿਆ, ਉਹਦੇ ਕਰਕੇ ਫਿਰ ਅਸੀਂ ਹੋ ਗਏ ਥੋੜ੍ਹਾ ਜਿਹਾ ਲੇਟ ਮੈਂ ਕੰਮ ਨੂੰ। ਤੇ ਬਸ ਹੁਣ ਤੜਕਾ ਲੱਗ ਗਿਆ ਆ ਇੱਧਰ, ਆਪਾਂ ਹੁਣ ਢੱਕਣ ਲਾ ਦਾਂਗੇ। ਤੇ ਬਾਕੀ ਦੇਖਦੇ ਹਾਂ, ਮੈਂ ਕਹਿੰਦੀ ਚੌਲ ਬਣਾ ਲੈਂਦੀ ਹਾਂ ਜਾਂ ਫਿਰ ਥੋੜ੍ਹੀ ਜਿਹੀ ਰੋਟੀ, ਦੇਖਦੀ ਹਾਂ ਕੀ ਬਣਦਾ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ, 9 ਵੱਜ ਗਏ ਆ ਤੇ ਦੀਦੀ ਹੁਣ ਗਏ ਆ। ਇਹ ਸੀਗੇ ਸਾਡੇ ਮੇਰੇ ਮਤਲਬ ਇਹਨਾਂ ਦੇ ਤਾਏ ਦੀ ਕੁੜੀ ਸੀਗੀ ਤੇ ਉਹ ਫਿਰ ਪਹਿਲਾਂ ਸਿੱਧੇ ਇੱਧਰ ਹੀ ਆ ਗਏ ਸੀਗੇ ਤੇ ਜਿਹੜੇ ਉਹਨਾਂ ਦੇ ਮਤਲਬ ਉਹ ਘਰ ਆ, ਉੱਥੇ ਹਜੇ ਹੈ ਨਹੀਂ ਸੀਗਾ ਕੋਈ ਘਰ ਉਹਨਾਂ ਦੇ, ਫਿਰ ਸਿੱਧੇ ਇੱਧਰ ਨੂੰ ਆ ਗਏ ਸੀ ਤੇ ਹੁਣ ਰੋਟੀ ਰੂਟੀ ਖਾ ਕੇ ਫਿਰ ਉਹ ਹੁਣ ਚੱਲ ਗਏ ਆ। ਤੇ ਬਾਕੀ ਅਸੀਂ ਵੀ ਹੁਣ ਰੋਟੀ ਖਾਣ ਲੱਗੇ ਸੀਗੇ ਤੇ ਫਿਰ ਮੈਂ ਚੌਲ ਬਣਾ ਲਏ ਸੀ ਨਾਲ, ਤੇ ਨਾਲ ਆਪਾਂ ਬਣਾ ਲਿਆ ਸੀਗਾ ਦਹੀਂ ਬੂੰਦੀ ਵਾਲਾ। ਤੇ ਇੱਧਰ ਆਪਣੇ ਆਹ ਚੌਲ ਤੇ ਮੈਂ ਕੜਾਹੀ 'ਚ ਬਣਾਏ ਸੀ ਤੇ ਕੱਲੇ ਕੱਲੇ ਬਣੇ ਆ ਹਨਾ, ਸੋਹਣੇ ਬਣਦੇ ਕੁੱਕਰ ਨਾਲੋਂ। ਦਹੀਂ ਤੇ ਇੱਧਰ ਆਪਾਂ ਬਣਾਏ ਆ ਜੀ ਆਹ, ਪਰੇ ਕਰਿਓ ਹੱਥ, ਦੇਖੀ ਕਿੱਦਾਂ ਦੀ ਲੱਗਦੀ, ਪਰਛਾਵਾਂ ਆਉਂਦਾ, ਕਾਲੇ ਚਣੇ। ਤੇ ਬਾਕੀ ਰਸੋਈ 'ਚ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਆ। ਤੇ ਹੁਣ ਅਸੀਂ ਖਾ ਲਈਏ ਚੌਲ ਚੂਲ ਤਾਂ ਫਿਰ ਮੈਂ ਸਾਰੇ ਚੱਕਦੀ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਲਿਆ ਤੇ ਭਾਂਡੇ ਵਗੈਰਾ ਦੇਖੋ ਸਾਰਾ ਮੈਂ ਆਹ ਸਾਰੇ ਵਿਹਲੇ ਕਰ ਲਏ ਆ ਤੇ ਸਾਰੇ ਹੀ ਚੱਕ ਕੇ ਇੱਧਰ ਰੱਖ ਲਏ ਆ। ਤੇ ਬਾਕੀ ਹੁਣ ਸਾਰੇ ਭਾਂਡੇ ਧੋ ਕੇ ਤੇ ਫਿਰ ਗੈਸ ਵਗੈਰਾ ਐਨ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦੇਣਾ ਹੈ। ਤੇ ਫਿਰ ਉਹ ਸਵੇਰ ਨੂੰ ਆਪਾਂ ਨੂੰ ਨਾ ਉਹ ਹੋਊਗਾ, ਨਹੀਂ ਤਾਂ ਸਾਰਾ ਖਲਾਰਾ ਜੇ ਮੈਂ ਹੁਣ ਏਦਾਂ ਹੀ ਛੱਡ ਦਿੰਦੀ ਤਾਂ ਸਵੇਰ ਨੂੰ ਫਿਰ ਔਖਾ ਜਿਹਾ ਹੋ ਜਾਂਦਾ ਹੈ। ਸਵੇਰੇ ਸਵੇਰੇ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਆ, ਇਸ ਵੇਲੇ ਤਾਂ ਹੁਣ ਗਰਮੀ ਗੁਰਮੀ ਆਈ ਹੁੰਦੀ ਆ। ਤੇ ਬਾਕੀ ਭਾਂਡਿਆਂ ਦਾ ਹੀ ਆ ਖਲਾਰਾ, ਭਾਂਡੇ ਧੋ ਹੋ ਕੇ ਸਾਰਾ ਖਲਾਰਾ ਚੱਕ ਹੋ ਜਾਣਾ ਹੈ। ਹਾਂਜੀ ਜੀ, ਟਾਈਮ ਹੋ ਗਿਆ 10 ਵੱਜ ਗਏ ਆ ਤੇ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਸੀਗੇ ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।